ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬੀਤੇ ਦਿਨ ਹੀ ਮਨਪ੍ਰੀਤ ਮੰਨੇ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਕੁਝ ਕੁ ਸਟੋਰੀਆਂ ਸ਼ੇਅਰ ਕੀਤੀਆਂ ਸੀ, ਜਿਸ ਦੇ ਵਿੱਚ ਉਸਨੇ ਭਾਈ ਜਗਤਾਰ ਸਿੰਘ ਹਵਾਰੇ ਬਾਰੇ ਬਹੁਤ ਗਲਤ ਬੋਲਿਆ ਸੀ, ਉਹਨਾਂ ਨੂੰ ਮਾੜਾ ਚੰਗਾ ਕਿਹਾ ਸੀ। ਜਿਨ੍ਹਾਂ ਨੇ ਉਹ ਵੀਡੀਓ ਨਹੀਂ ਦੇਖੀ, ਆਪਣੇ ਚੈਨਲ ਤੇ ਵੀਡੀਓ ਮਿਲ ਜੂ, ਜਾ ਕੇ ਤੁਸੀਂ ਵੀਡੀਓ ਜ਼ਰੂਰ ਦੇਖ ਕੇ ਆਇਓ। ਸੋ ਉੱਥੇ ਹੀ ਉਸ ਵੀਡੀਓ ਤੋਂ ਬਾਅਦ ਮਨਪ੍ਰੀਤ ਮੰਨੇ ਨੇ ਮਾਫੀ ਵੀ ਮੰਗ ਲਈ ਸੀ ਕਿ ਮੇਰੇ ਤੋਂ ਖਾਧੀ ਪੀਤੀ ਦੇ ਵਿੱਚ ਗਲਤ ਬੋਲਿਆ ਗਿਆ ਭਾਈ ਜਗਤਾਰ ਸਿੰਘ ਹਵਾਰੇ ਨੂੰ। ਸੋ ਉੱਥੇ ਹੁਣ ਆਪਾਂ ਤੁਹਾਨੂੰ ਦੱਸ ਦਈਏ ਕਿ ਇੱਕ ਹੋਰ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਮਨਪ੍ਰੀਤ ਮੰਨੇ ਦੇ ਮੰਮੀ ਡੈਡੀ ਤੋਂ ਵੀ ਮਾਫੀ ਮੰਗਵਾਈ ਗਈ ਹੈਗੀ। ਉਹਨਾਂ ਦੀ ਵੀਡੀਓ ਨੂੰ ਦੇਖ ਕੇ ਸੱਚੀ ਦਿਲ ਰੋਣ ਲੱਗ ਜਾਂਦਾ ਹੈਗਾ ਕਿ ਇਹਨਾਂ ਭੋਲੇ ਮਾਪਿਓ ਦੀ ਕੀ ਗਲਤੀ ਹੈ ਜਦੋਂ ਔਲਾਦ ਹੀ ਮਾੜੀ ਹੋਵੇ। ਪਹਿਲਾਂ ਤੁਸੀਂ ਉਹਨਾਂ ਬਜ਼ੁਰਗਾਂ ਦੀ ਵੀਡੀਓ ਜ਼ਰੂਰ ਦੇਖੋ।
ਮਹਾਰਾਜ, ਸਾਨੂੰ ਮਾਫ ਕਰਨਾ ਮਹਾਰਾਜ, ਸਾਡੇ ਤੋਂ ਕੋਈ ਗਲਤੀ ਹੋਈ ਹੋਵੇ, ਅਸੀਂ ਖਿਮਾ ਦੇ ਜਾਚਕ ਹਾਂ ਮਹਾਰਾਜ, ਪਰ ਬੇਟੇ।
ਹਾਂਜੀ, ਤੁਸੀਂ ਇਹ ਵੀਡੀਓ ਤਾਂ ਲਈ ਹੋਣੀ ਦੇਖ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਭਾਈ Amritpal ਸਿੰਘ Mehron ਵੀ ਬੋਲੇ ਨੇ। ਉਹਨਾਂ ਨੇ ਵੀ ਇਹੀ ਕਿਹਾ ਗਾ ਕਿ ਇਸ ਵੀਡੀਓ ਨੂੰ ਦੇਖ ਕੇ ਸੱਚੀ ਮਨ ਬਹੁਤ ਦੁਖੀ ਹੋਇਆ। ਜੇਕਰ ਮਨਪ੍ਰੀਤ ਮੰਨੇ ਦੀ ਗਲਤੀ ਸੀ ਤਾਂ ਉਸਦੇ ਲੱਤਾਂ ਬਾਹਾਂ ਨੂੰ ਤੋੜਿਆ ਜਾਣਾ ਚਾਹੀਦਾ ਸੀ, ਨਾ ਕਿ ਉਹਨਾਂ ਦੇ ਮੰਮੀ ਡੈਡੀ ਤੋਂ ਮਾਫੀ ਮੰਗਵਾਈ ਜਾਣੀ ਚਾਹੀਦੀ ਸੀ, ਕਿਉਂਕਿ ਮੰਮੀ ਡੈਡੀ ਦਾ ਇੱਥੇ ਕੋਈ ਕਸੂਰ ਨਹੀਂ ਹੈਗਾ, ਉਹ ਆਪ ਅੱਕੇ ਹੋਏ ਨੇ ਮਨਪ੍ਰੀਤ ਮੰਨੇ ਤੋਂ। ਇਹ ਭਾਈ Amritpal ਸਿੰਘ Mehron ਦਾ ਕਹਿਣਾ ਗਾ। ਬਾਕੀ ਤੁਸੀਂ ਕਲਿੱਪ ਵੀ ਅੱਗੇ ਜ਼ਰੂਰ ਦੇਖਿਓ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇੱਥੇ ਕੌਣ ਸਹੀ ਲੱਗਦਾ, ਕਿ ਇੱਦਾਂ ਮਾਫੀ ਮੰਗਵਾਉਣੀ ਸਹੀ ਆ ਮੰਮੀ ਡੈਡੀ ਤੋਂ ਜਾਂ ਨਹੀਂ ਸਹੀ। ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਰੱਬ ਰਾਖਾ।
ਜੇ ਮਨਪ੍ਰੀਤ ਸਿੰਘ ਮੰਨੇ ਨੇ ਜਥੇਦਾਰ ਸਾਹਿਬ ਬਾਰੇ ਮਾੜਾ ਬੋਲਿਆ, ਉਹਦੀਆਂ ਲੱਤਾਂ ਬਾਹਾਂ ਵੱਢ ਦੋ ਜਾਂ ਤੋੜ ਦੋ, ਚਾਹੇ ਉਹਨੂੰ ਮਾਰ ਦਿੱਤਾ ਜਾਵੇ, ਇਸ ਚੀਜ਼ ਦੇ ਅਸੀਂ ਹੱਕ 'ਚ ਹੈਗੇ। ਪਰ ਉਹ ਬੇ ਬਜ਼ੁਰਗ ਆ ਜਿਹੜੇ ਬੇਬੇ ਬਾਪੂ ਜੀ, ਉਹਨਾਂ ਤੋਂ ਮਾਫੀ ਨਹੀਂ ਮੰਗਵਾਉਣੀ ਚਾਹੀਦੀ ਸੀ। ਉਹਨਾਂ ਦਾ ਤਾਂ ਕਸੂਰ ਹੀ ਕੋਈ ਨਹੀਂ, ਉਹ ਤਾਂ ਪਹਿਲਾਂ ਹੀ ਉਹਦੇ ਤੋਂ ਦੁਖੀ ਆ। ਤੇ ਬਾਪੂ ਜੀ ਦੇ ਮਾਫੀ ਮੰਗਦੇ ਦੀ ਆਵਾਜ਼ ਸੁਣ ਕੇ ਪਤਾ ਨਹੀਂ ਕਿਉਂ ਕਲੇਜੇ ਹੌਲ ਜੇ ਪੈਂਦੇ ਆ।